ਅੱਜ ਮਿਤੀ ਜੁਲਾਈ 2020, ਮੈਂ ਕੁਲਦੀਪ ਸਿੰਘ ਪਾਰਟੀਸ਼ਨ ਮਿਊਜ਼ੀਅਮ ਅੰਮ੍ਰਿਤਸਰ ਸਾਹਿਬ ਤੋਂ ਪਹੁੰਚਿਆ ਪਿੰਡ ਬਡਬਰ, ਜ਼ਿਲ੍ਹਾ ਬਰਨਾਲਾ, ਸਟੇਟ ਪੰਜਾਬ ਵਿਖੇ। ਅੱਜ ਮੇਰੇ ਨਾਲ ਨੇ ਸਰਦਾਰ ਗੁਰਮੁਖ ਸਿੰਘ ਜੀ। ਅਸੀਂ ਇਹਨਾਂ ਦਾ ਆਪਣੀ ਟੀਮ ਵੱਲੋਂ, ਪਾਰਟੀਸ਼ਨ ਮਿਊਜ਼ੀਅਮ ਅੰਮ੍ਰਿਤਸਰ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਨੇ ਸਾਨੂੰ ਆਪਣੀ ਇੰਟਰਵਿਊ ਕਰਨ ਦੀ ਇਜਾਜ਼ਤ ਦਿੱਤੀ। ਇਜਾਜ਼ਤ ਦੇਣ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ। ਬਾਪੂ ਜੀ, ਤੁਹਾਡਾ ਨਾਮ ਕੀ ਹੈ ਜੀ?
ਨਾਂ ਜੀ ਗੁਰਮੁਖ ਸਿੰਘ।
ਉਮਰ ਕਿੰਨੀ ਹੋ ਗਈ ਜੀ?
ਉਮਰ ਹੋ ਗਈ 80, 82 ਸਾਲ ਦੀ।
ਠੀਕ ਹੈ ਜੀ, ਠੀਕ ਹੈ।
ਉਮਰ 82 ਸਾਲ ਦੀ ਹੋ।
ਠੀਕ ਹੈ ਬਾਪੂ ਜੀ। ਇੱਕ ਬਾਪੂ ਜੀ, ਜਿਹੜਾ ਤੁਹਾਡਾ ਇਹ ਜਨਮ ਹੋਇਆ, ਕਿੱਥੇ ਹੋਇਆ ਸੀ ਇਹ, ਕਿਹੜੇ ਪਿੰਡ?
ਜੀ, ਚੰਬਲ ਪਿੰਡ ਹੈ ਸਾਡਾ, ਉੱਥੇ ਹੋਇਆ ਸੀ ਪਾਕਿਸਤਾਨ ਵਿੱਚ।
ਠੀਕ ਹੈ ਜੀ। ਤੇ ਇੱਕ ਬਾਪੂ ਜੀ, ਉਹਨਾਂ ਸਮਿਆਂ ਦੇ ਵਿੱਚ ਜਿਹੜੇ ਤੁਹਾਡੇ ਪਰਿਵਾਰ ਦੇ ਵਿੱਚ ਮੈਂਬਰ ਸੀਗੇ, ਕੌਣ ਕੌਣ ਸੀ? ਮਾਤਾ ਪਿਤਾ ਦਾ ਕੀ ਨਾਮ ਸੀ?
ਨਾਂ ਜੀ, ਮਾਤਾ ਦੇ ਨਾਂ ਤੇ ਭਾਗ ਸਿੰਘ, ਭਾਗ ਕੌਰ ਸੀ, ਭਾਗ ਕੌਰ।
ਠੀਕ ਹੈ ਜੀ।
ਤੇ ਪਿਓ ਦੇ ਨਾਂ ਉਜਾਗਰ ਸਿੰਘ ਸੀ।
ਭੈਣ ਭਰਾ ਹੈਗੇ ਸੀ ਬਾਪੂ ਜੀ ਵੱਡੇ ਉਹ ਸਮੇਂ ਘਰ ਦੇ ਵਿੱਚ?
ਹਾਂ ਜੀ, ਵੱਡੇ ਸਾਰੇ। ਅਸੀਂ ਚਾਚੇ ਬਾਬੇ ਦੇ ਨਾ 12 ਭਰਾ ਸਾਂ ਤੇ ਚਾਚੇ ਬਾਬੇ ਦੇ ਉਂਝ ਪੰਜ ਅਸੀਂ ਇਹਦੇ ਉਜਾਗਰ ਸਿੰਘ ਦੇ ਮੁੰਡੇ ਸਾਂ। ਆਹ ਵੇਖੋ, ਪਾਕਿਸਤਾਨ ਵਿੱਚ ਉਹ 22 ਸਾਲ ਰੱਖੀ ਹੈ ਬੰਦੂਕ ਵੀ।
ਠੀਕ ਹੈ ਜੀ।
ਤੇ ਬਹੁਤ ਚੰਗੇ ਬੰਦੇ ਸਨ, ਬਹੁਤ ਚੰਗਾ ਪਿੰਡ ਸੀ। ਅਜੇ ਸਾਡੇ ਚੁਬਾਰੇ ਪਾਕਿਸਤਾਨ 'ਚ ਉਸ ਤਰ੍ਹਾਂ ਹੀ ਖੜ੍ਹੇ ਨੇ।
ਇਹ ਬਾਪੂ ਜੀ, ਤੁਹਾਡੇ ਭਰਾਵਾਂ ਦੇ ਕੀ ਕੀ ਨਾਮ ਨੇਗੇ?
ਹਾਂ ਜੀ?
ਤੁਹਾਡੇ ਭਰਾਵਾਂ ਦੇ ਕੀ ਕੀ ਨਾਮ ਸੀਗੇ?
ਭਰਾਵਾਂ ਦੇ?
ਹਾਂਜੀ, ਸਕੇ ਭਰਾ ਸੀ ਜਿਹੜੇ ਚਾਰ ਤੁਹਾਡੇ ਤੋਂ ਬਿਨਾਂ।
ਸਕੇ, ਇਹ ਵੱਡਾ ਤੇ ਸੀ ਦਲੀਪ ਸਿੰਘ, ਦੂਜਾ ਸੀ ਗੁਰਨਾਮ ਸਿੰਘ, ਤੇ ਫਿਰ ਜੰਗੀਰ ਸਿੰਘ ਸੀ ਤੀਜਾ, ਚੌਥਾ ਸੁਰਿੰਦਰ ਸੀ, ਪੰਜਵੀਂ ਥਾਂ ਮੈਂ ਇਹਨਾਂ ਤੋਂ ਛੋਟਾ ਵਾਂ।
ਠੀਕ ਹੈ ਜੀ, ਠੀਕ ਹੈ।
ਇਹ ਚਾਰ ਮੇਰੇ ਤੋਂ ਵੱਡੇ ਸਨ। ਉਹ ਦੋ ਵੱਡੇ ਤੇ ਗੁਜ਼ਰ ਗਏ, ਅਸੀਂ ਤਿੰਨ ਅਜੇ, ਇੱਕ ਤੇ ਉਹ ਪਟਿਆਲੇ ਰਹਿੰਦਾ।
ਹਾਂਜੀ।
ਤੇ ਉਹ ਦੋ, ਇਹ ਦੋ ਅਸੀਂ ਇੱਥੇ ਹਾਂ।
ਬਾਪੂ ਜੀ, ਭੈਣ ਵੀ ਹੈਗੀ ਸੀ ਤੁਹਾਡੀ ਕੋਈ?
ਨਾ ਜੀ, ਭੈਣ ਇੱਕ ਸਾਡੀ ਇਹੀ ਸੀ, ਉਹ ਮਰ ਗਈ ਸੀ।
ਅੱਛਾ ਜੀ। ਇੱਕ ਬਾਪੂ ਜੀ, ਉਹ ਸਮਾਂ ਜਿਹੜਾ ਤੁਹਾਡਾ ਪਾਲਣ ਪੋਸ਼ਣ ਹੋਇਆ, ਬਹੁਤ ਵਧੀਆ ਹੋਇਆ?
ਹਾਂ ਜੀ ਹਾਂ, ਬਹੁਤ ਸੋਹਣਾ ਉਦੋਂ ਇਲਾਕਾ ਸੀ, ਬਹੁਤ ਸਾਡਾ ਪਿੰਡ ਖੁਸ਼ਹਾਲ ਸੀ। ਬਹੁਤ ਉੱਥੇ ਅਸੀਂ, ਸਾਡੇ ਬਜ਼ੁਰਗ ਬੜੇ ਸੌਖੇ ਸਨ, ਤਿੰਨ ਭਾਈ ਸਨ ਉਹ।
ਠੀਕ ਹੈ ਜੀ। ਇੱਕ ਬਾਪੂ ਜੀ, ਜਿਵੇਂ ਆਪਾਂ ਹੁਣ ਗੱਲਬਾਤ ਕਰ ਰਹੇ ਹਾਂ, ਬੋਲੀ ਬੋਲਦੇ ਹਾਂ, ਉਦੋਂ ਵੀ ਬੋਲੀ ਇਸ ਤਰ੍ਹਾਂ ਹੀ ਸੀ ਉੱਧਰ ਜਾਂ ਫਰਕ ਸੀ ਥੋੜ੍ਹਾ ਬਹੁਤਾ?
ਨਾ ਜੀ, ਇਸ ਤਰ੍ਹਾਂ ਹੀ ਅਸੀਂ ਇਸ ਤਰ੍ਹਾਂ ਹੀ ਬੋਲਦੇ ਰਹੇ ਹਾਂ। ਇਸ ਤਰ੍ਹਾਂ ਪਾਕਿਸਤਾਨ 'ਚ ਨਾ ਜਿਵੇਂ ਆਹ ਹੁਣ ਬੋਲਦੇ ਹਾਂ, ਉਸ ਤਰ੍ਹਾਂ ਹੀ ਬੋਲਦੇ ਹਾਂ।
ਠੀਕ ਹੈ ਜੀ, ਠੀਕ ਹੈ। ਇੱਕ ਬਾਪੂ ਜੀ, ਉਹ ਸਮੇਂ 'ਚ ਪੈਸੇ ਵਗੈਰਾ ਹੁੰਦੇ ਸੀ ਘਰ 'ਚ ਗੁਜ਼ਾਰੇ ਜੋਗੇ?
ਹਾਂ, ਪੈਸੇ ਹੁੰਦੇ ਸਨ।
ਵਧੀਆ ਟਾਈਮ ਪਾਸ ਹੁੰਦਾ ਸੀ?
ਹਾਂ, ਬੜਾ ਟਾਈਮ ਪਾਸ ਚੰਗਾ ਹੁੰਦਾ ਸੀ।
ਇੱਕ ਬਾਪੂ ਜੀ, ਜਿਵੇਂ ਪਿੰਡ 'ਚ ਮੁਸਲਮਾਨ ਵੀ ਰਹਿੰਦੇ ਸੀ ਤੁਹਾਡੇ?
ਹਾਂਜੀ।
ਹਿੰਦੂ ਸਿੱਖ ਵੀ ਹੋਣਗੇ ਉਦੋਂ?
ਆਹ ਸਾਡੇ ਨਾਲ ਜਾਂ ਮੁਸਲਮਾਨ ਸਨ, ਜਾਂ ਅਸੀਂ ਸਿੱਖ ਸਾਂ, ਜਾਂ ਈਸਾਈ ਮਜ਼੍ਹਬੀ ਸਿੰਘ ਸਨ। ਇਹ ਤਿੰਨ ਪੱਤੀਆਂ ਸਨ ਸਾਡੀਆਂ।
ਇਹ ਬਾਪੂ ਜੀ ਆਪਸ ਵਿੱਚ ਕਿਵੇਂ ਰਹਿੰਦੇ ਸੀ? ਤੁਹਾਡੇ ਨਾਲ ਰਲ ਮਿਲ ਕੇ ਰਹਿੰਦੇ ਸੀ ਉੱਥੇ?
ਜੀ, ਰਲ ਮਿਲ ਕੇ ਰਹਿੰਦੇ ਸਨ। ਸਾਡਾ ਮੁਸਲਮਾਨ ਵੀ ਸਾਡੇ ਨਾਲ ਬਹੁਤ ਪਿਆਰ ਕਰਦੇ ਰਹੇ ਨੇ। ਜਦੋਂ ਅਸੀਂ ਨਿਕਲੇ ਆ ਨਾ, ਸਾਨੂੰ ਇੱਥੇ ਸੱਚੇ ਸੌਦੇ ਛੱਡ ਕੇ ਗਏ ਗੱਡਿਆਂ 'ਤੇ, ਬਹੁਤ ਪਿਆਰ ਸਾਡੇ ਨਾਲ ਕਰਦੇ ਰਹੇ ਨੇ ਅਤੇ ਬਹੁਤ ਚੰਗੇ ਬੰਦੇ ਸਨ ਉਹ। ਚੰਬਲ ਪਿੰਡ ਸੀ ਅਤੇ ਬਹੁਤ ਚੰਗਾ ਉਹਨਾਂ ਸਾਡੇ ਨਾਲ ਵਿਹਾਰ ਕੀਤਾ।
ਠੀਕ ਹੈ ਜੀ। ਮੰਨ ਲਓ ਬਾਪੂ ਜੀ, ਕਦੀ ਉਹਨਾਂ ਨੂੰ ਚੀਜ਼ ਵਸਤੂ ਦੀ ਲੋੜ ਪੈਂਦੀ ਤਾਂ ਲੈਣ ਦੇਣ ਕਰਦੇ ਸੀ ਤੁਹਾਡੇ ਨਾਲ ਉਹ?
ਹਾਂ ਹਾਂ ਜੀ।
ਵਧੀਆ ਮੇਲ ਮਿਲਾਪ ਸੀ ਜੀ?
ਹਾਂ, ਮੇਲ ਮਿਲਾਪ ਵਧੀਆ ਸੀ।
ਠੀਕ ਹੈ ਜੀ, ਠੀਕ ਹੈ। ਇੱਕ ਬਾਪੂ ਜੀ, ਤੁਹਾਡਾ ਘਰ ਉਹ ਸਮੇਂ ਦੇ ਵਿੱਚ ਕਿਹੋ ਜਿਹਾ ਸੀਗਾ?
ਜੀ, ਘਰ ਸਾਡਾ ਸਾਡਿਆਂ ਬਜ਼ੁਰਗਾਂ ਦਾ ਸੀ, ਪੱਕਾ ਘਰ ਸੀ। ਇੱਕ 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 ਦੋ ਦੋ ਇੰਚ ਉੱਤੇ ਨਾ ਕੋਠੜੀਆਂ ਦੇ ਚੁਬਾਰੇ ਪਾਏ ਹੋਏ ਸਨ, ਪੱਕੇ ਘਰ ਸਨ ਅਤੇ ਬੜੇ ਸੋਹਣਾ, ਬੜੇ ਘਰ ਸਨ, ਬੜੇ ਚੰਗੇ ਸਨ, ਬਹੁਤ ਸਭ ਕੁਛ ਹੀ ਸੀ। ਕੋਈ ਬਹੁਤ ਬਜ਼ੁਰਗਾਂ ਦਾ ਇੰਨਾ ਕੁਛ ਛੱਡ ਕੇ ਫਿਰ ਅਸੀਂ ਜਦੋਂ ਨਿਕਲੇ ਨਾ, ਇੱਕ ਇੱਕ ਅਸੀਂ ਘਰ ਨੂੰ ਮੁਸਲਮਾਨਾਂ ਨੂੰ ਸਾਰਾ ਸਮਾ ਆਏ। ਅਸੀਂ ਕਿਹਾ ਵੀ ਤੁਸੀਂ ਮਾਲ ਡੰਗਰ ਵੀ ਸਾਂਭੋ ਅਤੇ ਕੋਈ ਦੂਜਾ ਵੀ ਮਾਲ ਸਾਂਭੋ। ਉਹਨਾਂ ਆਖਿਆ ਤੁਹਾਡੀਆਂ ਹੀ ਸ਼ਈ ਨੇ। ਅਸਾਂ ਆਖਿਆ ਜੇ ਤਾਂ ਆਏ ਤੇ ਫਿਰ ਤੁਹਾਡੇ ਤੋਂ ਲੈ ਲਾਂਗੇ, ਨਹੀਂ ਤੇ ਭਾਈ ਤੁਸੀਂ ਸਾਂਭੀ ਰੱਖੋ, ਰੱਖੀ ਰੱਖੋ। ਫਿਰ ਅਸੀਂ ਉਹਨਾਂ ਕੋਲ ਨਾ ਮੱਝੀਂ ਪੰਜ ਪੰਜ ਛੇ ਛੇ ਹਿੱਕੀਆਂ, ਅਸੀਂ ਨਨਕਾਣੇ ਆ ਕੇ ਫਿਰ ਕੰਪ 'ਚ ਉੱਥੇ ਮਹੀਨਾ ਰਹੇ।
ਅੱਛਾ ਜੀ।
ਉੱਥੇ ਸਾਡਾ ਕਾਫਲਾ ਡੱਕਿਆ ਗਿਆ, ਅਸੀਂ ਉੱਥੇ ਸਕੂਲੇ ਰਹੇ। ਫਿਰ ਉੱਥੇ ਮੱਝੀਂ ਸਾਡੀਆਂ ਉਹ ਖੁੱਸ ਗਈਆਂ, ਪਰ ਪਨਾਹਗੀਰ ਇੱਧਰੋਂ ਗਏ, ਉਹ ਦੋ ਤਿੰਨ ਬੰਦੇ ਸਾਡੇ ਚਾਰਨ ਗਏ, ਉਹ ਜਿਉਂ ਉਹਨਾਂ ਗੋਲੀ ਚਲਾਈ ਉਹ ਬਸ ਖੋਹ ਕੇ ਲੈ ਗਏ। ਸਾਡੇ ਬੰਦੇ ਕਮੇਟੀ ਦਾਣੇ ਲੈਣ ਗਏ ਸਨ।
ਅੱਛਾ ਜੀ।
ਹਾਂ।
ਇੱਕ ਬਾਪੂ ਜੀ, ਇਹ ਉਹ ਸਮੇਂ ਦੇ ਵਿੱਚ ਸਕੂਲ ਹੈਗਾ ਜੀ ਤੁਹਾਡੇ ਪਿੰਡ ਦੇ ਵਿੱਚ ਜਾਂ ਨੇੜੇ ਤੇੜੇ ਕਿਤੇ?
ਜੀ, ਪਿੰਡ ਹੀ ਕੋਈ ਨਹੀਂ ਸੀ, ਸਾਡੇ ਪਿੰਡ ਗਜਿਆਣਾ ਸੀ, ਜਿਵੇਂ ਇੱਥੋਂ ਭੈਣੀ ਹੈ।
ਅੱਛਾ ਜੀ।
ਅਤੇ ਉੱਥੇ ਸਕੂਲ ਹੀ ਸੀ, ਉੱਥੇ ਮੁੰਡੇ ਪੜ੍ਹਨ ਨਾ ਜਾਂਦੇ ਰਹੇ ਨੇ ਅਤੇ ਮੈਂ ਆਪ ਜਾਂਦਾ ਰਿਹਾ। ਮੈਂ ਉੱਥੇ ਸਕੂਲੇ, ਮੇਰੇ ਸਰਟੀਫਿਕੇਟ ਪਾਕਿਸਤਾਨ ਦਾ ਮੇਰੇ ਕੋਲ ਹੈ, ਪਰ ਮੈਨੂੰ ਤਾਂ ਨਾ ਉਹਨਾਂ ਆਇਆ ਨਾ ਪੜ੍ਹਨਾ। ਫਿਰ ਇਹ ਬਾਪ ਮੇਰਾ ਆਂਹਦਾ ਇਹਨੂੰ ਉਹ ਮੱਝੀਂ ਮਗਰ ਲਾ ਦਿਓ। ਮੈਂ ਫਿਰ ਮੱਝੀਂ ਮਗਰ ਲੱਗ ਗਿਆ, ਮੈਂ ਪੜ੍ਹਿਆ ਕੋਈ ਨਾ। ਅਤੇ ਮੈਂ 2 ਕੁ ਸਾਲ ਦੇ ਸਾਲ ਪੜ੍ਹਦਾ ਰਿਹਾ ਅਤੇ ਮੈਨੂੰ ਫਿਰ ਪੜ੍ਹਾਈ ਆਈ ਨਾ।
ਕਿੰਨੇ ਕੁ ਸਾਲ ਪੜ੍ਹੇ ਸੀ ਬਾਪੂ ਜੀ ਤੁਸੀਂ?
ਫਿਰ ਉਦੋਂ ਉਰਦੂ ਦੀ ਪੜ੍ਹਾਈ ਸੀ।
ਹਾਂਜੀ।
ਮੈਨੂੰ ਆਈ ਨਾ। ਇਹ ਦੂਜਾ ਸਿੰਦਾ ਅਤੇ 6 ਜਮਾਤਾਂ ਪੜ੍ਹ ਗਿਆ ਉਰਦੂ ਦੀਆਂ।
ਹਾਂਜੀ।
ਮੈਨੂੰ ਆਇਆ ਨਾ। ਫਿਰ ਉਹ ਆਂਹਦਾ ਇਹਨੂੰ ਅਖੇ ਮੱਝੀਂ ਮਗਰ ਲਾ ਦਈਏ।
ਠੀਕ ਹੈ ਜੀ, ਠੀਕ।
ਮੈਨੂੰ ਫਿਰ ਮੱਝੀਂ ਮਗਰ ਲਾ ਦਿੱਤੇ ਉਹਨੇ।
ਇੱਕ ਬਾਪੂ ਜੀ, ਉਹ ਸਮੇਂ 'ਚ ਤੁਹਾਡੇ ਦੋਸਤ ਮਿੱਤਰ ਵੀ ਹੋਣਗੇ ਛੋਟੇ ਹੁੰਦਿਆਂ?
ਹਾਂ ਜੀ।
ਕਿਹੜੇ ਕਿਹੜੇ ਸੀ ਉਹ, ਨਾਮ ਯਾਦ ਨੇ ਕੋਈ?
ਵੀ ਨਾਮ ਈਸਾਈਆਂ ਦੇ, ਕੋਈ ਮਜ਼੍ਹਬੀਆਂ ਦੇ ਤੇ ਨਾਂ ਯਾਦ ਨੇ ਅਤੇ ਮੁਸਲਮਾਨਾਂ ਦੇ ਵੀ ਕਈਆਂ ਦੇ ਯਾਦ ਹੀ ਨੇ, ਉਂਝ ਉਹ ਸਾਡੇ ਤੋਂ ਵੱਡੇ ਸਨ।
ਦੱਸਿਓ ਜੀ, ਕੀ ਕੀ ਨਾਮ ਸੀਗੇ?
ਉਹਦੇ ਨਾਂ, ਇੱਕ ਦੇ ਨਾਂ ਅਕਬਰ ਸੀ, ਤੇ ਇੱਕ ਦੇ ਨਾਂ ਲੱਖਾ ਸੀ, ਇੱਕ ਦੇ ਨਾਂ, ਬਸ ਇਸ ਤਰ੍ਹਾਂ ਪੰਜ ਚਾਰ ਵੱਡੇ ਵੱਡੇ ਬੰਦਿਆਂ ਦਾ ਪਤਾ ਸੀ।
ਠੀਕ ਹੈ ਜੀ, ਠੀਕ ਹੈ। ਇੱਕ ਬਾਪੂ ਜੀ, ਦੋਸਤਾਂ ਨਾਲ ਤੁਸੀਂ ਖੇਡਾਂ ਕਿਹੜੀਆਂ ਕਿਹੜੀਆਂ ਖੇਡਦੇ ਸੀ ਉਹ ਸਮੇਂ ਦੇ ਵਿੱਚ?
ਜੀ ਖੇਡਾਂ ਉਦੋਂ ਨਾ ਕਬੱਡੀ ਖੇਡਦੇ ਸਨ। ਆਹ ਜੱਫਲ ਕਬੱਡੀ ਖੇਡਣੀ, ਇੱਕ ਜਣੇ ਅੱਗੇ ਹੋਣਾ, ਦੂਏ ਫੜਨਾ।
ਅੱਛਾ ਜੀ।
ਤੇ ਉਹ ਇਸ ਤਰ੍ਹਾਂ ਨਿਕਲਣਾ। ਸਾਡੇ ਇੱਧਰ ਤੇ ਕਬੱਡੀ ਪਾਉਂਦੇ ਨਾ, ਸਾਹ ਪਾ ਲੈਂਦੇ ਨੇ, ਸਾਡੇ ਸਾਹ ਨਹੀਂ ਸਨ ਪਾਉਂਦੇ।
ਅੱਛਾ ਜੀ।
ਜਾਂ ਭਾਰ ਲੱਠਾਂ ਚੁੱਕਣੀਆਂ, ਸਭ ਕੋਈ ਭਾਰ ਬੜਾ ਚੁੱਕਦੇ ਸਨ।
ਠੀਕ ਹੈ ਜੀ।
ਤੇ ਲੱਠਾਂ ਲੁੱਠਾਂ ਚੁੱਕਣੀਆਂ, ਸਾਰੇ ਕੰਮ ਹੀ ਕਰਦੇ ਸਨ।
ਕੋਈ ਕਬੱਡੀ ਖੇਡਦੇ ਹੁੰਦੇ ਸੀ ਬਾਪੂ ਜੀ?
ਹਾਂ ਜੀ, ਕਬੱਡੀ ਵੀ ਖੇਡਦੇ ਸਨ, ਕਬੱਡੀ ਖੇਡਦੇ ਸਨ। ਅੱਗੇ ਇੱਕ ਜਣੇ ਜੱਫਾ ਉਹਨੂੰ ਫੜਨਾ, ਇੱਕ ਜਣੇ ਜੱਫਾ ਪਾਉਣਾ ਤੇ ਇੱਕ ਜਣੇ ਫੜਨਾ ਇੱਧਰ, ਤੇ ਇੱਕ ਦੂਜੇ ਨੂੰ ਸਾਰੇ ਪੈ ਜਾਂਦੇ ਸਨ ਨਾ।
ਹਾਂਜੀ ਹਾਂਜੀ।
ਉਹ ਜਦੋਂ ਇਹ ਬੰਦ ਕਬੱਡੀ ਖੇਡਦੇ ਨੇ।
ਹਾਂਜੀ।
ਤੇ ਸਾਡੇ ਇਹ ਨਹੀਂ ਸਨ ਖੇਡਦੇ, ਸਾਡੇ ਤੇ ਇੱਕ ਅੱਗੇ ਖੇਡਣੀ ਕਬੱਡੀ ਤੇ ਦੂਜਾ ਫੜਨ ਜਾਂਦਾ ਸੀ।
ਠੀਕ ਹੈ ਜੀ। ਇੱਕ ਬਾਪੂ ਜੀ, ਇਹ ਜਿਹੜੇ ਭੋਜਨ ਹੁੰਦੇ ਸੀ ਉਹ ਸਮੇਂ ਦੇ ਖਾਣੇ ਸਵੇਰੇ ਸ਼ਾਮ ਦੇ, ਉਹ ਕੀ ਕੁਝ ਹੁੰਦਾ ਸੀ?
ਜੀ ਉਹ ਬਹੁਤ ਚੰਗਾ ਹੁੰਦਾ ਸੀ। ਸਾਡੇ ਨਾ ਦੁੱਧ ਕਾੜ੍ਹ ਕੇ ਪੀ ਲੈਂਦੇ ਸਨ, ਲੱਸੀਆਂ ਦੁੱਧ ਬਹੁਤ ਹੁੰਦੇ ਸਨ ਸਾਡੇ। ਕੋਈ ਆ ਚਾਹ ਚੂਹ ਤੇ ਸਾਡੇ ਕੋਈ ਪੀਂਦਾ ਨਹੀਂ ਸੀ। ਇੱਥੇ ਆ ਕੇ ਲੱਗ ਗਏ ਆ ਚਾਹ ਪੀਣ, ਨਹੀਂ ਤੇ ਬਹੁਤ ਖੁਰਾਕਾਂ ਬੜੀਆਂ ਚੰਗੀਆਂ ਸਨ। ਸਾਡੀ ਮਾਤਾ ਨਾ ਵੱਡੇ ਕਿੰਨਾ ਕੋਈ ਘਿਓ ਅੰਜ ਮੱਖਣ ਉੱਤੇ ਲਾ ਦੇਣਾ ਤੇ ਰੋਟੀ ਬਹੀ ਦੇ ਉੱਤੇ ਸਾਨੂੰ ਇੱਕ ਇੱਕ ਰੋਟੀ ਖਵਾ ਦੇਣੀ। ਚੱਲ ਸਾਰਾ ਦਿਨ ਡੋਲਣਾ ਨਾ। ਜਿੱਦਣ ਮੈਂ ਇੱਥੇ ਕਣਕ ਦਾ ਕਿੱਲਾ ਵੱਢਿਆ ਸੀ, ਮਾਤਾ ਮੇਰੀ ਨੇ ਇਹਨਾਂ ਉੱਤੇ ਮੱਖਣ ਧਰ ਕੇ ਵੱਡੇ ਇੱਕ ਰੋਟੀ ਖਵਾ ਦਿੱਤੀ। ਮੈਂ 6 ਵਜੇ ਬੈਠਾ ਤੇ 4 ਵਜੇ ਮੈਂ ਕਣਕ ਦਾ ਕਿੱਲਾ ਵੱਢ ਛੱਡਿਆ। ਤੇ ਸਾਰੇ ਕੰਮ ਹੀ ਕਰਦੇ ਰਹੇ ਆ ਉਦੋਂ ਤੇ।
ਠੀਕ ਹੈ ਜੀ। ਇੱਕ ਬਾਪੂ ਜੀ, ਰੋਟੀ ਉਹ ਸਮੇਂ 'ਚ ਕਣਕ ਦੀ ਹੁੰਦੀ ਸੀ ਜਾਂ ਮੱਕੀ ਦੀ ਹੁੰਦੀ?
ਜੀ ਕਣਕ ਦੀ ਹੁੰਦੀ ਸੀ। ਉਂਝ ਸ਼ੌਂਕ ਬਾਰੇ ਭਾਵੇਂ ਕੋਈ ਬਾਜਰਾ ਖਾ ਲਏ ਜਾਂ ਕੋਈ ਮੱਕੀ ਖਾ ਲਏ, ਤੇ ਉਂਝ ਉਹ ਕਣਕ ਬਥੇਰੀ ਉਦੋਂ ਹੁੰਦੀ ਸੀ।
ਕੋਈ ਬਾਪੂ ਜੀ ਖਿਚੜੀ ਜਾਂ ਮੱਕੀ ਦਾ ਅੰਨ, ਇਹ ਚੀਜ਼ਾਂ ਬਣਾਉਂਦੇ ਸੀ?
ਹਾਂ ਜੀ, ਖਿਚੜੀ ਖੁਚੜੀ ਤੇ ਚਾੜ੍ਹ ਲੈਂਦੇ ਸਨ, ਖਿਚੜੀ ਵਿੱਚ ਚਾੜ੍ਹ ਲੈਂਦੇ ਸਨ।
ਠੀਕ ਹੈ ਜੀ। ਇੱਕ ਬਾਪੂ ਜੀ, ਉਦੋਂ ਦੀਆਂ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਤੁਹਾਨੂੰ ਬਹੁਤ ਯਾਦ ਆਉਂਦੀਆਂ ਨੇ ਖਾਣ ਪੀਣ ਵਾਲੀਆਂ, ਹੁਣ ਨਾ ਮਿਲਦੀਆਂ ਹੋਣ?
ਵੀ ਖਾਣ ਪੀਣ ਨੂੰ ਹੁਣ ਆਹ ਈ ਏ, ਦੁੱਧ ਘਿਓ ਹੀ ਏ, ਉੱਥੇ ਵਾਧੂ ਹੁੰਦਾ ਸੀ। ਇੱਥੇ ਆ ਕੇ ਵੀ ਬਾਕਾਂ ਦੇ ਵਾਧੂ ਰਿਹਾ। ਹੁਣ ਆ ਓਨਾ ਦੁੱਧ ਘਿਓ ਵੀ ਨਹੀਂ, ਲੋਕ ਡੈਰੀਆਂ ਡੂਰੀਆਂ ਹੀ ਪਾ ਦਿੰਦੇ ਨੇ ਤੇ ਉਹ ਫਿਰ ਦੁੱਧ ਘਿਓ ਵੀ ਨਹੀਂ ਮਿਲਦਾ। ਉੱਥੇ ਲੋਕਾਂ ਕੋਲ ਦੁੱਧ ਬਾਹਲਾ ਸੀ।
ਅੱਛਾ ਜੀ।
ਸਾਡੇ ਮੇਰੇ ਭਰਾ ਦਾ ਉਦੋਂ ਵਿਆਹ ਕੀਤਾ ਉਹਨੇ ਤੇ ਸੱਤ ਪੀਪੇ ਬੁੱਢੇ ਹਜ਼ਾਰਾ ਦਿੱਤਾ ਸੀ ਘਿਓ, ਸੱਤ ਉਹ ਘਰੋਂ ਕੱਢਿਆ ਤੇ 15 ਪੀਪਿਆਂ ਨੇ ਘਿਓ ਲੱਗਾ, ਤੇ ਉਦੋਂ ਦੇਸੀ ਹੀ ਲੱਗਾ। ਉਦੋਂ ਆ ਪਰਦੇਸੀ ਤੇ ਹੁੰਦੇ ਹੀ ਕੋਈ ਨਹੀਂ ਸੀ। ਤੇ ਬਹੁਤ ਲੋਕ ਐਸ਼ ਲੈਂਦੇ ਸਨ, ਬਹੁਤ ਰਾਜੀ ਸਨ ਸਾਰੇ ਲੋਕ ਪਿੰਡਾਂ 'ਚ ਹੀ, ਤੇ ਬਹੁਤ ਮੌਜ ਲੈਂਦੇ ਸਨ।
ਇੱਕ ਬਾਪੂ ਜੀ, ਇਹ ਦੇਸੀ ਘਿਓ ਉਦੋਂ ਕਿੰਨੇ ਰੁਪਏ ਕਿੱਲੋ ਹੁੰਦਾ ਸੀ ਉਹ ਸਮੇਂ ਦੇ ਵਿੱਚ, ਕੋਈ ਯਾਦ ਹੈ?
ਜੀ ਇਹ ਤੇ ਮੇਰੇ ਯਾਦ ਨਹੀਂ ਖਰੇ ਕਿੰਨੇ ਤੋਂ ਕਿੱਲੋ ਹੁੰਦਾ ਸੀ।
ਅੱਛਾ ਜੀ।
ਤੇ ਸਾਡੇ ਵੀ ਨਾ ਕੋਈ ਵੇਚਦੇ ਸੀ, ਸਾਡੇ ਤੇ ਜਿੰਨਾ ਘਿਓ ਹੋਣਾ ਨਾ, ਲੋਕ ਵਿਆਹ ਢੰਗਾਂ ਤੇ ਖਾ ਛੱਡਦੇ ਸਨ।
ਠੀਕ ਹੈ ਜੀ।
ਇੱਕ ਬਾਪੂ ਜੀ, ਉਦੋਂ ਘਲਾੜੀਆਂ ਹੁੰਦੀਆਂ ਸੀ ਤੁਹਾਡੇ ਖੇਤਾਂ ਦੇ ਵਿੱਚ ਉਹ ਸਮੇਂ 'ਚ?
ਹਾਂ, ਕਲਾੜੀਆਂ ਹੁੰਦੀਆਂ ਸਨ, ਕਮਾਦ ਕਮੂਦ ਪੀੜਨ ਨੂੰ ਨਾ ਕਲਾੜੀਆਂ ਹੁੰਦੀਆਂ ਸਨ।
ਵੀ ਉਹ ਗੁੜ ਫਿਰ ਅੱਜ ਵੀ ਬਹੁਤ ਯਾਦ ਆਉਂਦਾ ਹੋਊ ਬਾਪੂ ਤੁਹਾਨੂੰ?
ਹਾਂ ਜੀ, ਯਾਦ ਤੇ ਆਉਂਦਾ ਹੀ ਹੈ, ਪਰ ਹੁਣ ਕੀ ਕਰੀਏ ਜਦੋਂ।
ਸਹੀ ਗੱਲ ਹੈ ਜੀ।
ਉੱਧਰ ਸਾਡੇ ਵੀ ਲੋਕ ਰਾਜੀ ਬਹੁਤ ਸਨ, ਬਹੁਤ ਚੰਗਾ ਇਲਾਕਾ ਸੀ, ਬਹੁਤ ਚੰਗਾ ਸੀ।
ਅੱਛਾ ਜੀ।
ਸਾਨੂੰ ਇੱਧਰ ਆ ਕੇ ਜ਼ਮੀਨਾਂ ਇੱਕ ਦੇ ਨਾਲ ਅੱਧੀਆਂ ਦਿੱਤੀਆਂ, ਇੱਕ ਇੱਧਰ ਐਵੇਂ ਰੇਤਲਾ ਜਿਹਾ ਪਾਸਾ ਕੁੜੀਆ, ਸਾਡੀ ਐਸੀ ਜ਼ਮੀਨ ਸੀ ਸੋਹਣੀ, ਪੱਕੀ ਫਸਲ ਬੜਾ ਹੋਣਾ।
ਸਹੀ ਗੱਲ ਹੈ ਜੀ।
ਤੇ ਪਿੰਡ ਵਰਗੀ ਸਾਨੂੰ ਮੌਜ ਕਿੱਥੇ ਵੇ।
ਹਾਂਜੀ।
ਪਾਕਿਸਤਾਨ ਹੀ ਸਾਡੀ ਬਹੁਤ ਬਹੁਤ ਸਾਡੀ ਚੰਗੀ ਹਾਲਤ ਸੀ।
ਇੱਕ ਬਾਪੂ ਜੀ, ਉਹ ਸਮੇਂ 'ਚ ਤੁਸੀਂ ਨਾਨਕੇ ਜਾਂ ਮਾਸੀ ਕੋਲੇ ਜਾਂਦੇ ਹੁੰਦੇ ਸੀ?
ਹਾਂ ਜੀ, ਜਾਂਦੇ ਸਾਂ ਜੀ।
ਕਿਹੜੇ ਪਿੰਡ ਸੀ ਤੁਹਾਡੇ ਨਾਨਕੇ?
ਸਾਡੇ ਨਾਨਕੇ ਸਨ ਲੀਲੀ, ਉੱਥੇ ਸਾਡੀ ਨਾਨੀ ਸੀ, ਉਹਦੀਆਂ ਚਾਰ ਧੀਆਂ ਸਨ ਤੇ ਅਸੀਂ ਨਾਨਕੇ ਜਾਂਦੇ ਹੁੰਦੇ ਸਾਂ। ਤੇ ਉਂਝ ਸਾਡਾ ਮਾਮਾ ਤੇ ਕੋਈ ਨਹੀਂ ਸੀ, ਚਾਰ ਉਹਦੀਆਂ ਧੀਆਂ ਹੀ ਸਨ ਤੇ ਲੀਲੀ ਸਾਡੇ ਨਾਨਕੇ ਸਨ, ਅਸੀਂ ਫਿਰ ਲੀਲੀ ਜਾਂਦੇ ਹੁੰਦੇ ਸਾਂ।
ਅੱਛਾ ਜੀ। ਇਹ ਬਾਪੂ ਜੀ ਪੈਦਲ ਹੀ ਜਾਂਦੇ ਹੁੰਦੇ ਸੀ ਜਾਂ ਕੋਈ?
ਨਾ ਜੀ, ਉਦੋਂ ਲੋਕਾਂ ਨੇ ਸਾਡੇ ਪਿੰਡ ਦੀਆਂ ਘੋੜੇ ਘੋੜੀਆਂ ਰੱਖੇ ਸਨ। ਲੋਕਾਂ ਦੇ ਬਰਾਤ ਵੀ ਜਾਣਾ, ਜੰਜੇ ਜਾਣਾ, ਇੱਕ ਇੱਕ ਘਰੇ ਘੋੜੀ ਘੋੜਾ ਹੋਣਾ, ਉਹਦੇ ਉੱਤੇ ਬਹਿ ਜਾਣਾ ਤੇ ਦੋ ਦੋ ਤਿੰਨ ਤਿੰਨ ਜਣਿਆਂ, ਤੇ ਬਰਾਤ ਵੀ ਇਸ ਤਰ੍ਹਾਂ ਟੁਰ ਜਾਣੀ। ਤੇ ਇੱਧਰ ਤੇ ਹੁਣ ਉਦੋਂ ਕਾਰਾਂ ਬੱਸਾਂ ਤੇ ਕਦੀ ਵੇਖੀਆਂ ਨਹੀਂ ਸਨ, ਨਾ ਸਾਡੇ ਪਿੰਡ ਕੋ ਆਉਂਦੀ ਸੀ ਕਿਤੇ, ਕੋਈ ਸ਼ਹਿਰਾਂ ਸ਼ੂਰਾਂ ਹੀ ਦੇ ਭਾਵੇਂ ਹੀ ਸਨ।
ਅੱਛਾ ਜੀ। ਸਹੀ ਗੱਲ ਹੈ ਜੀ। ਹਾਂਜੀ। ਸਹੀ ਗੱਲ ਹੈ ਜੀ।
ਤੇ ਉਦੋਂ ਇਹ ਘੋੜਿਆਂ ਕਾੜਿਆਂ ਤੇ ਘੋੜੀਆਂ ਕੁਆੜੀਆਂ ਤੇ ਇਹਨਾਂ ਦੇ ਕੰਮਾਂ ਤੇ ਜਾਣਾ।
ਹਾਂਜੀ।
ਅਸੀਂ ਨਾਨਕੇ ਲੀਲੀ ਜਾਂਦੇ ਸਾਂ ਤੇ ਅਸੀਂ ਘੋੜਾ ਬੜਾ ਸੀ, ਇੱਥੇ ਆ ਕੇ ਮਰਿਆ, ਬਹੁਤ ਤਗੜਾ ਘੋੜਾ ਸੀ ਸਾਹਣ।
ਅੱਛਾ ਜੀ।
ਤੇ ਉਹ ਬਹੁਤ ਚੰਗਾ ਘੋੜਾ ਸੀ, ਫਿਰ ਇੱਥੇ ਆ ਕੇ ਮਰ ਗਿਆ ਉਹ ਖੂਹ 'ਚ ਡਿੱਗ ਕੇ। ਤੇ ਇੱਕ ਸਾਡਾ ਪਾਕਿਸਤਾਨੀ ਮੱਝੀਂ ਨਨਕਾਣੇ ਖੁੱਸ ਗਈਆਂ ਤੇ ਇਹ ਘੋੜਾ ਤੇ ਇੱਕ ਸਾਡਾ ਸੱਢਾ ਆਇਆ ਸੀ, ਉਹ ਇੱਥੇ ਆ ਕੇ ਸੱਢਾ ਵੀ ਮਰਿਆ ਤੇ ਘੋੜਾ ਵੀ ਮਰਿਆ। ਉਹ ਸਾਡਾ ਕਾਫਲਾ ਸੀ ਨਾਲ ਲਈ ਹੈ।
ਠੀਕ ਹੈ ਜੀ। ਇੱਕ ਬਾਪੂ ਜੀ, ਇਹ ਤੁਸੀਂ ਬਾਪੂ ਜੀ ਨਾਲ ਕਦੇ ਸ਼ਹਿਰ ਵਗੈਰਾ ਜਾਂਦੇ ਹੁੰਦੇ ਸੀਗੇ? ਨੇੜੇ ਸ਼ਹਿਰ ਕਿਹੜਾ ਸੀ ਉੱਥੇ ਤੁਹਾਨੂੰ?
ਜੀ, ਸ਼ਹਿਰ ਸਾਡਾ ਸੀ ਜ਼ਿਲ੍ਹਾ ਸ਼ੇਖੂਪੁਰਾ, ਤੇ ਸ਼ੇਖੂਪੁਰੇ ਅਸੀਂ ਜਾਂਦੇ ਹੁੰਦੇ ਸਾਂ। ਸਾਡੇ ਚੰਬਲ ਪਿੰਡ ਸੀ, ਅਸੀਂ ਸ਼ੇਖੂਪੁਰੇ ਜਾਂਦੇ ਹੁੰਦੇ।
ਕਿੰਨੀ ਕੁ ਦੂਰ ਸੀ ਸ਼ੇਖੂਪੁਰਾ ਚੰਬਲ ਤੋਂ?
ਕੋਈ ਮੇਰਾ ਖਿਆਲ 4-5 ਕੋਹ ਹੋਵੇਗਾ, ਜਿੰਨਾ ਕੁ ਨਾ ਇੱਥੋਂ ਧਨੌਲਾ ਹੈ ਇੰਨਾ ਕੋਈ ਇੰਨਾ।
ਠੀਕ ਹੈ ਜੀ, ਠੀਕ ਹੈ। ਇਹ ਬਾਪੂ ਜੀ ਫਿਰ ਪੈਦਲ ਹੀ ਜਾਂਦੇ ਹੁੰਦੇ ਸੀ ਬਾਪੂ ਜੀ ਨਾਲ ਕਾ ਜਾਂ ਗੱਡੇ ਗੁੱਡੇ ਤੇ ਜਾਂਦੇ ਸੀ?
ਨਾ, ਅਸੀਂ ਘੋੜੇ ਤੇ ਜਾਂਦੇ ਸਾਂ। ਜੇ ਸ਼ਹਿਰ ਜਾਣਾ ਨਾ ਤੇ ਉਹ ਘੋੜਾ ਸਾਡੇ ਕੋਲ ਹੁੰਦਾ ਸੀ, ਘੋੜੇ ਤੇ ਬਹਿ ਜਾਣਾ, ਉੱਥੇ ਮੰਡੀ ਮੁੰਡੀ ਦਾਣੇ ਇਹਨਾਂ ਲੈ ਜਾਣੇ, ਉੱਥੋਂ ਸਮਾਨ ਮੱਝੀਂ ਲਈ ਖੁਰਜੀਆਂ ਦੇ ਉਹ ਭਰ ਲਿਆਉਣੇ, ਖੁਰਜੀਆਂ ਵੜੇਵੇਂ ਲੈ ਆਉਣੇ, ਸਭ ਕੁਛ ਲੈ ਆਉਣਾ।
ਅੱਛਾ ਜੀ। ਇਹ ਬਾਪੂ ਜੀ ਫਿਰ ਉੱਥੇ ਖਾਣ ਪੀਣ ਨੂੰ ਮਿਲਦਾ ਸੀ ਕੁਝ ਤੁਹਾਨੂੰ ਸ਼ਹਿਰ ਦੇ ਵਿੱਚ? ਬਾਪੂ ਜੀ ਖਵਾਉਂਦੇ ਸੀ ਕੁਛ?
ਹਾਂ, ਖਵਾਉਂਦੇ ਸਨ ਜੀ, ਕੋਈ ਜੋ ਮਰਜ਼ੀ ਖਾ ਲੈਂਦੇ।
ਕੀ ਖਾਂਦੇ ਸੀ ਉੱਥੇ ਤੁਸੀਂ?
ਕਿਹੜੀਆਂ ਚੀਜ਼ਾਂ ਹੁੰਦੀਆਂ ਸੀ ਉਹ ਸਮੇਂ ਦੇ ਵਿੱਚ ਜੀ?
ਆਹ ਬਰਫੀ, ਲੱਡੂ, ਇਹੋ ਜਿਹੀਆਂ ਸ਼ੈਅ ਹੁੰਦੀਆਂ ਹੀ ਸਨ ਉਦੋਂ ਸਭ ਕੁਝ।
ਠੀਕ ਹੈ ਜੀ, ਠੀਕ ਹੈ।
ਤੇ ਖਾ ਲੈਂਦੇ ਸਾਂ।
ਹਾਂਜੀ। ਇੱਕ ਬਾਪੂ ਜੀ, ਉਹ ਸਮੇਂ 'ਚ ਜਿਹੜੇ ਪਹਿਰਾਵੇ ਸੀ ਤੁਹਾਡੇ, ਉਹ ਕਿਹੋ ਜਿਹੇ ਸੀ?
ਹਾਂਜੀ।
ਪਹਿਰਾਵੇ, ਕੱਪੜੇ ਕਿਹੋ ਜਿਹੇ ਪਹਿਨਦੇ ਸੀ ਉਹ ਸਮੇਂ 'ਚ?
ਕੱਪੜੇ ਇਹੋ ਜਿਹੇ ਸਨ ਬਸ, ਜਿਹੋ ਜਿਹੇ ਜੱਟਾਂ ਦੇ ਹੁੰਦੇ ਨੇ, ਚੰਗੇ ਵੀ ਸਨ, ਮਾੜੇ ਵੀ ਸਨ। ਜਾਣ ਲੱਗਿਆ ਕੰਮ ਹੀ ਤੇ ਮਾੜੇ ਵੀ ਪਾ ਲਈਦੇ ਸਨ, ਜਦੋਂ ਲਾਹਮੇ ਜਾਣਾ ਚੰਗੇ ਪਾ ਲੈਣੇ।
ਇਹ ਜ਼ਿਆਦਾ ਬਾਪੂ ਜੀ ਕੁੜਤਾ ਚਾਦਰਾ ਹੀ ਪਹਿਨਦੇ ਸੀ ਉਦੋਂ?
ਹਾਂ, ਸਾਡੇ ਕੁੜਤਾ ਚਾਦਰੇ ਪਾਉਂਦੇ ਰਹੇ ਨੇ, ਅਸੀਂ ਪਜਾਮੇ ਪਜੂਮੇ ਨਹੀਂ ਪਾਏ।
ਇਹ ਕੱਪੜੇ ਬਾਪੂ ਜੀ ਕਾਹਦੇ ਹੁੰਦੇ ਸੀ? ਖੱਦਰ ਦੇ ਹੁੰਦੇ ਸੀ, ਕਾਹਦੇ ਹੁੰਦੇ ਸੀ ਇਹ?
ਪਹਿਲੋਂ ਤਾਂ ਝਿੱਗੇ ਖੱਦਰ ਦੇ ਹੁੰਦੇ ਸਨ, ਫਿਰ ਹੁਣ ਆਹ ਨਵੇਂ ਕੋਟੇ ਕਾਟੇ ਜਿਹੇ ਨਿਕਲ ਪਏ, ਕੋਈ ਨਵੇਂ ਵੀ ਡਿਜ਼ਾਈਨ ਨਿਕਲ ਪਏ। ਤੇ ਪਹਿਲੋਂ ਲੋਕ ਬਾਹਲਾ ਖੱਦਰ ਹੀ ਪਾਉਂਦੇ ਸਨ।
ਠੀਕ ਹੈ ਜੀ।
ਉੱਧਰ ਤੇ ਹੁਣ ਤੇ ਕੋਈ ਹੁਣ ਨਿਕਲ ਪਏ ਸਨ ਕੋਟੇ ਕਾਟੇ ਆਉਣੇ ਕੱਪੜੇ ਵੀ, ਕਈ ਚੰਗੇ ਆਉਣੇ, ਲੋਕਾਂ ਉਹ ਸਵਾ ਸੂ ਲੈਣੇ।
ਠੀਕ ਹੈ ਜੀ। ਜਾਣੀ ਕਿ ਇਹ ਬਾਪੂ ਜੀ ਪੱਗ ਵੀ ਖੱਦਰ ਦੀ ਫਿਰ ਬੰਨ੍ਹੀ ਜਾਂਦੀ ਸੀ?
ਹਾਂਜੀ।
ਪੱਗ ਵੀ ਖੱਦਰ ਦੀ ਬੰਨ੍ਹਦੇ ਸੀ?
ਨਾ, ਪੱਗ ਤੇ ਦੂਈ ਬੰਨ੍ਹਦੇ ਸਨ।
ਠੀਕ ਹੈ ਜੀ, ਠੀਕ ਹੈ। ਇੱਕ ਬਾਪੂ ਜੀ, ਉਹ ਸਮੇਂ 'ਚ ਵਿਆਹ ਕਿਵੇਂ ਕੀਤੇ ਜਾਂਦੇ ਸੀਗੇ?
ਵੀ ਵਿਆਹ ਚੰਗੇ ਹੀ ਕਰਦੇ ਸਨ ਵਿਆਹ ਸਾਰੇ, ਜੇ ਕੋਈ ਬਰਾਤਾਂ ਘੋੜੀਆਂ ਤੇ ਜਾਂਦੀਆਂ ਸਨ।
ਅੱਛਾ ਜੀ।
ਘੋੜੀਆਂ ਤੇ ਹੀ ਬਰਾਦਰੀ ਦਾ ਇੱਕ ਇੱਕ ਬੰਦਾ ਜਾਣਾ, ਘੋੜੀਆਂ ਤੇ ਜਾਣਾ। ਘੋੜੀਆਂ ਕੋਲ ਇੱਕ ਇੱਕ ਘਰ ਸਭ ਹੀ ਸਨ।
ਠੀਕ ਹੈ ਜੀ। ਇਹ ਬਾਪੂ ਜੀ, ਵਿਆਹਾਂ ਦੇ ਵਿੱਚ ਖਾਣ ਪੀਣ ਨੂੰ ਕੀ ਕੁਝ ਹੁੰਦਾ ਸੀਗਾ?
ਜੀ, ਖਾਣ ਪੀਣ ਨੂੰ ਸਭ ਕੁਝ ਹੀ ਹੁੰਦਾ ਸੀ, ਜੋ ਚੰਗਾ ਮਾੜਾ ਜੋ ਘਰ ਸ਼ੈ ਹੁੰਦੀ ਸੀ ਖਾਣ ਪੀਣ ਨੂੰ ਹੀ ਚੰਗਾ, ਬਰਫੀ, ਲੱਡੂ, ਹਰ ਸ਼ੈ, ਮੀਟ ਮੂਟ ਸਭ ਕੁਝ ਹੀ ਹੋਣਾ।
ਅੱਛਾ ਜੀ।
ਹਾਂ।
ਇਹ ਬਾਪੂ ਜੀ, ਜੰਨ ਸੀ ਜਿਹੜੀ, ਇਹ ਕਿੰਨੇ ਕੁ ਦਿਨ ਰਹਿੰਦੀ ਸੀ ਇਹ ਉਹ ਸਮੇਂ ਦੇ ਵਿੱਚ?
ਜੀ, ਉਦੋਂ ਇਹ ਸਾਡੇ ਹੁੰਦਿਆਂ ਤੇ ਇੱਕ ਰਾਤ ਹੀ ਰਹਿੰਦੀ ਸੀ। ਪਹਿਲੋਂ ਜਾਂਦੇ ਸਨ ਲੋਕ ਜੰਜਾਂ ਦੋ ਦੋ ਰਾਤੀ ਰਹਿੰਦੇ ਨੇ।
ਠੀਕ ਹੈ ਜੀ।
ਤੇ ਜਦੋਂ ਦੇ ਅਸੀਂ ਹੋਏ ਹਾਂ, ਅਸੀਂ ਤੇ ਉਦੋਂ ਫਿਰ ਇੱਕ ਇੱਕ ਰਾਤ ਰਹਿੰਦੀ ਸੀ।
ਠੀਕ ਹੈ ਜੀ।
ਇੱਥੇ ਆ ਕੇ ਹੁਣ ਲੋਕ ਜਾਂਦੇ ਤੇ ਉਦੋਂ ਹੀ ਮੋੜਾ ਵੀ ਲੈਂਦੇ ਨੂੰ।
ਸਹੀ ਗੱਲ ਹੈ ਜੀ।
ਤੇ ਉਦੋਂ ਲੋਕ ਰਾਤ ਰਹਿੰਦੇ ਸਨ ਜ਼ਰੂਰ, ਰਾਤ ਪਿਛਲੇ ਪਹਰ ਜਾਣਾ, ਦਿਨੇ ਜਾਣਾ ਤੇ ਰਾਤ ਰਹਿ ਕੇ ਕੱਲ੍ਹ ਨੂੰ ਦੂਜੇ ਦਿਨ ਫਿਰ ਮੁੜਨਾ।
ਠੀਕ ਹੈ। ਠੀਕ ਹੈ ਜੀ।
ਤੇ ਜੰਜ ਉਦੋਂ ਰਾਤ ਰਹਿੰਦੀ ਸੀ।
ਇੱਕ ਬਾਪੂ ਜੀ, ਜਿਹੜਾ ਤੁਹਾਡਾ ਵਿਆਹ ਹੋਇਆ, ਇੱਧਰ ਆ ਕੇ ਹੋਇਆ ਸੀ ਉਹ?
ਹਾਂ ਜੀ, ਮੇਰਾ ਵਿਆਹ ਤਾਂ ਇੱਥੇ ਆ ਕੇ ਹੀ ਹੋਇਆ।
ਕਿਹੜੇ ਪਿੰਡ ਵਿਆਹ ਹੋਇਆ ਸੀ ਤੁਹਾਡਾ ਜੀ?
ਜੀ, ਇੱਥੇ ਠਰਵੇ ਹੋਇਆ ਸੀ।
ਇਹ ਕਿੱਥੇ ਕੁ ਹੈ ਜੀ?
ਇਹ ਠਰਵਾ ਹੈ ਜਲਮਾਣੇ ਦੇ ਕੋਲ ਨਾ, ਕਰਨਾਲ ਵੱਲ ਉੱਧਰ।
ਅੱਛਾ ਜੀ।
ਤੇ ਉੱਥੇ ਵੇ ਠਰਵਾ ਪਿੰਡ।
ਠੀਕ ਹੈ ਜੀ।
ਤੇ ਬਹੁਤ ਮੇਰੇ ਸਹੁਰੇ ਤਾਂ ਪਿਛਾਂਹ ਸਾਡੇ ਨਾਲੋਂ ਉਹਨਾਂ ਦੀ ਜ਼ਮੀਨ ਘੱਟ ਸੀ। ਐਸੇ ਤੇ ਵੀ ਉਹ ਸਰਦਾਰ ਨੇ, ਬੜੇ ਰਾਜੀ ਨੇ, ਜੋ ਮਸ਼ੀਨਰੀ ਜੋ ਉਹਨਾਂ ਕੋਲ 210 ਕਿੱਲੇ ਪੈਲੀ ਹੈ, ਵੇਖ ਲਓ, ਤੇ 16 ਮੋਟਰਾਂ ਨੇ। ਤੇ ਐਸੇ ਤੇ ਉਹ ਬੜੇ ਸਰਦਾਰ ਤੇ ਬੜੇ ਤਗੜੇ ਬਣੇ ਖੜੇ ਨੇ। ਕੋਈ ਉਹਨਾਂ ਨੂੰ ਕੋਈ ਪੈਸੇ ਦਾ ਘਾਟਾ ਨਹੀਂ ਕਿਸੇ ਸ਼ੈ ਦਾ। ਕੋਈ ਮਕਾਨ ਪਾਏ ਨੇ, ਚੁਬਾਰੇ ਉੱਤੇ ਪਾਏ ਨੇ, ਬੜੇ ਰਾਜੀ ਨੇ।
ਠੀਕ ਹੈ ਜੀ।
ਬਹੁਤ ਰਾਜੀ ਨੇ।
ਇਹ ਬਾਪੂ ਜੀ, ਜਿਹੜੀ ਤੁਹਾਡੀ ਜੰਨ ਗਈ ਸੀ ਫਿਰ ਇਹ ਕਿਸ ਚੀਜ਼ ਦੇ ਗੱਡਿਆਂ ਤੇ ਗਈ ਸੀ, ਕਿਵੇਂ ਗਈ ਸੀ ਇਹ ਉਹ ਸਮੇਂ ਦੇ ਵਿੱਚ?
ਇਹ ਪਹਿਲੋਂ ਤੇ ਅਸੀਂ ਇੱਥੋਂ ਆਖਣ ਲੱਗੇ ਵੀ ਟੁਰ ਕੇ ਸੰਗਰੂਰੋਂ ਗੱਡੀ ਚੜ੍ਹਾਂਗੇ। ਫਿਰ ਇਹਨਾਂ ਸਕੀਮ ਬਣਾ ਲਈ, ਉਹ ਇੱਕ ਸੀ ਡਰਾਈਵਰ, ਉਹ ਆਂਹਦਾ ਮੈਂ ਗੱਡੀ ਆ ਲੈ ਚੱਲਣਾ ਬੱਸ।
ਫਿਰ ਅਸੀਂ ਉਹ ਬੱਸ ਲੈ ਗਏ।
ਅੱਛਾ ਜੀ।
ਉਹ ਬੱਸ ਮੇਰੀ ਜੰਜ ਬੱਸ 'ਚ ਗਈ, ਫਿਰ ਉੱਥੇ ਜਾ ਕੇ ਕਰਨਾਲ ਜਾ ਕੇ ਪੈਂਚਰ ਹੋ ਗਈ।
ਅੱਛਾ ਜੀ।
ਉੱਥੇ ਪਿੰਡ ਉੱਥੇ ਠਹਿਰਵੇ ਸਨ, ਢੁਕਦਿਆਂ ਨੂੰ ਹਨੇਰਾ ਹੋ ਗਿਆ।
ਅੱਛਾ ਜੀ।
ਤੇ ਅਸੀਂ ਫਿਰ ਉੱਥੇ ਉਹ ਕਰਨਾਲ ਹੀ ਫਿਰ ਢੁੱਕੇ ਜਾ ਕੇ ਹਨੇਰੇ ਪੈ ਗਏ, ਰਾਤ ਫਿਰ ਰਹਿ ਕੇ ਦੂਏ ਦਿਨ ਮੁੜ ਆਏ।
ਠੀਕ ਹੈ ਜੀ। ਇੱਕ ਬਾਪੂ ਜੀ, ਇਹ ਮਾਤਾ ਜੀ ਦਾ ਨਾਮ ਕੀ ਸੀ ਜਿਨ੍ਹਾਂ ਨੂੰ ਤੁਸੀਂ ਵਿਆਹ ਕੇ ਲਿਆਏ ਉੱਥੋਂ?
ਇਹਦੇ ਨਾਮ ਪ੍ਰੀਤਮ ਕੌਰ ਸੀ।
ਹੈਗੇ ਨੇ ਬਾਪੂ ਜੀ ਇਹ?
ਨਾ ਜੀ, ਇਹ ਤੇ ਹੁਣ ਗੁਜ਼ਰ ਗਏ।
ਠੀਕ ਹੈ ਜੀ। ਇਹ ਬਾਪੂ ਜੀ, ਫਿਰ ਤੁਹਾਡੀ ਉੱਥੇ ਉਹ ਸਮਿਆਂ ਦੇ ਵਿੱਚ ਸੇਵਾ ਵਧੀਆ ਹੋਈ ਜੰਨ ਦੀ?
ਸਰ ਹਾਂ ਜੀ, ਸੇਵਾ ਬੜੀ।
ਕੀ ਕੁਝ ਖਾਣ ਪੀਣ ਨੂੰ ਮਿਲਿਆ ਉੱਥੇ ਜੀ ਤੁਹਾਨੂੰ?
ਖਾਣ ਪੀਣ ਨੂੰ ਆਈ ਉਹ ਕੋਈ ਇਹ ਬਸ ਮੀਟ, ਸ਼ਰਾਬ, ਹੋਰ ਇਹ ਖਾਣ ਪੀਣ ਨੂੰ ਲੱਡੂ ਪਿੰਨੇ ਇਹੋ ਜਿਹੇ ਸਨ, ਹੋਰ ਕਿਹੜਾ।
ਠੀਕ ਹੈ ਜੀ, ਠੀਕ ਹੈ।
ਸੇਵਾ ਚੰਗੀ ਲੋਕ ਕਰਦੇ ਸਨ।
ਇਹ ਬਰਾਤ ਕਿੰਨੀ ਕੁ ਗਈ ਸੀ ਬਾਪੂ ਜੀ ਉਹਨਾਂ ਦਿਨਾਂ ਦੇ ਵਿੱਚ?
ਬਰਾਤ ਉਦੋਂ 20-25 ਬੰਦੇ ਟੁਰ ਹੀ ਜਾਂਦੇ ਸਨ।
ਠੀਕ ਹੈ ਜੀ, ਠੀਕ ਹੈ।
ਕੋਈ 30 ਟੁਰ ਗਏ, 20 ਟੁਰ ਗਏ, 25 ਟੁਰ ਗਏ, ਇੰਨੇ ਕੁ ਜਾਂਦੇ ਸਨ।
ਠੀਕ ਹੈ ਜੀ। ਇੱਕ ਬਾਪੂ ਜੀ, ਜਿਹੜੇ ਇਹ ਆਨੰਦ ਕਾਰਜ ਹੁੰਦੇ ਸੀ ਉਹ ਸਵੇਰੇ ਹੁੰਦੇ ਸੀਗੇ ਕਿਵੇਂ?
ਹਾਂ ਜੀ, ਸਵੇਰੇ ਹੁੰਦੇ ਸਨ, 12 ਵਜੇ ਤੋਂ ਨਾ ਪਹਿਲੋਂ ਪਹਿਲੋਂ ਕਰ ਲੈਂਦੇ ਸਨ, ਤੇ 12 ਵਜੇ ਤੋਂ ਪਹਿਲੋਂ ਪਹਿਲੋਂ ਕਰ ਲੈਂਦੇ ਸਨ ਜੇ ਆਨੰਦ ਕਾਰਜ। ਹੁਣ ਤੇ ਲੋਕ ਜੰਜਾਂ ਕੁਵੇਲੇ ਜਾਂਦੀਆਂ ਨੇ, ਜਿਹੜੇ ਜੀ ਕਰੇ 2-2 3-3 ਵਜੇ ਵੀ, 4 ਵਜੇ ਕਰ ਲੈਂਦੇ ਨੇ।
ਸਹੀ ਗੱਲ ਹੈ ਜੀ।
ਤੇ ਉਦੋਂ ਤੇ ਨਾ 12 ਵਜੇ ਤੋਂ ਲੋਕ ਆਏ ਸਨ ਵੀ ਪਹਿਲੋਂ ਆਨੰਦ ਕਾਰਜ ਕਰੋ। 12 ਵਜੇ ਤੋਂ ਪਹਿਲੋਂ ਸਾਡੇ ਵੀ ਕੀਤੇ ਸਨ।
ਅੱਛਾ ਜੀ।
ਦੂਜੇ ਦਿਨ ਨਾ ਫਿਰ ਜਿੱਦਣ ਅਸੀਂ ਚੁੱਕੇ ਹਾਂ, ਫਿਰ ਉਦੋਂ ਦੂਜੇ ਦਿਨ 12 ਵਜੇ ਤੋਂ ਪਹਿਲੋਂ ਕੀਤੇ ਹੋਏ।
ਅੱਛਾ ਜੀ। ਠੀਕ ਹੈ ਜੀ, ਠੀਕ ਹੈ। ਇੱਕ ਬਾਪੂ ਜੀ, ਵਿਆਹ ਦੇ ਵਿੱਚ ਕੋਈ ਜਿਵੇਂ ਮੈਂ ਸੁਣਿਆ ਵੀ ਲੋਕ ਜੰਨ ਬੰਨ੍ਹਦੇ ਹੁੰਦੇ ਸੀ ਉਦੋਂ ਕੁੜੀਆਂ, ਵੀ ਤੁਹਾਡੇ ਹੈਗਾ ਸੀ ਇਸ ਤਰ੍ਹਾਂ ਰਿਵਾਜ ਕੋਈ ਜੰਨ ਬੰਨ੍ਹਦੇ ਹੋਣ ਉਹ ਸਮੇਂ ਦੇ ਵਿੱਚ?
ਨਾ ਜੀ, ਉਦੋਂ ਸਾਡੇ ਜੰਜ ਤੇ ਉਂਝਾਂ ਕੁੜੀਆਂ ਬੋਲ ਬਾਲ ਕੇ ਕਰ ਲੈਣਾ, ਇੱਕ ਐਵੇਂ ਗਾਉਣ ਗੂਣ ਜੇ ਗਾਉ ਲੈਣੇ, ਹੋਰ ਉਂਝ ਕੋਈ ਜੰਜ ਸਾਡੇ ਉਦੋਂ ਬੰਨ੍ਹਦੇ ਕੋਈ ਨਹੀਂ ਸਨ।
ਅੱਛਾ ਜੀ।
ਇਹ ਆ ਹੁਣ ਹੀ ਲੱਗ ਗਏ ਨੇ, ਜੇ ਜੰਜ ਜਾਏ ਨਾ ਤੇ ਕੋਈ ਰਿਬਟ ਜਿਹਾ ਲਾ ਲੈਂਦੀਆਂ ਨੇ, ਸਾਨੂੰ ਇੰਨੇ ਪੈਸੇ ਚਾਹੀਦੇ ਨੇ, ਇੰਝ ਚਾਹੀਦਾ, ਉਹ ਚਾਹੀਦਾ।
ਠੀਕ ਹੈ ਜੀ। ਠੀਕ ਹੈ ਜੀ।
ਉਦੋਂ ਇਹ ਕੰਮ ਕੋਈ ਨਹੀਂ ਸੀ।
ਠੀਕ ਹੈ ਜੀ, ਠੀਕ ਹੈ। ਇਹ ਬਾਪੂ ਜੀ, ਤੁਸੀਂ ਫਿਰ ਉਦੋਂ ਵਿਆਹ ਦੇ ਵਿੱਚ ਕੋਈ ਮਤਲਬ ਕੋਈ ਬੰਦਾ ਜਿਹੜਾ ਗਾਉਂਦਾ ਹੋਵੇ ਜਾਂ ਕੋਈ ਕਿਸ ਤਰ੍ਹਾਂ ਇਸ ਤਰ੍ਹਾਂ ਲੈ ਕੇ ਜਾਂਦੇ ਸੀ ਤੁਸੀਂ ਕੋਈ ਢੋਲ ਢੂਲ ਵਾਲਾ ਉਹ ਸਮੇਂ ਦੇ ਵਿੱਚ?
ਨਾ ਜੀ, ਅਸੀਂ ਤੇ ਕੋਈ ਲਗਾਏ ਨਹੀਂ ਸਾਂ ਢੋਲ ਵਾਲਾ, ਤੇ ਉਦੋਂ ਕੋਈ ਨਹੀਂ ਸਾਂ ਢੋਲ ਵਾਲਾ ਲਗਾਇਆ ਨਾ ਅਸੀਂ।
ਠੀਕ ਹੈ ਜੀ, ਠੀਕ ਹੈ। ਠੀਕ ਹੈ ਜੀ। ਇੱਕ ਬਾਪੂ ਜੀ, ਜਿਵੇਂ ਹੁਣ ਦੁਸਹਿਰਾ ਦੀਵਾਲੀ ਲੋਕ ਮਨਾਉਂਦੇ ਆ ਆਹ ਦਿਨਾਂ ਦੇ ਵਿੱਚ, ਉਹ ਸਮੇਂ 'ਚ ਤੁਸੀਂ ਇਹ ਤਿਉਹਾਰ ਕਿਵੇਂ ਮਨਾਉਂਦੇ ਸੀ?
ਹਾਂ ਜੀ। ਜੀ ਸਾਡੇ ਨਾ ਬਾਹਲੇ ਆ ਲੋਹੜੀ ਤੇ ਦੀਵਾਲੀ ਮਨਾਉਂਦੇ ਸਨ, ਆ ਦੁਸਹਿਰਾ ਵੀ ਘੱਟ ਹੀ ਮਨਾਉਂਦੇ ਸਨ, ਤੇ ਦੁਸਹਿਰਾ ਕੋ ਉਹਨਾਂ ਨਹੀਂ ਸਨ ਮਨਾਉਂਦੇ।
ਅੱਛਾ ਜੀ।
ਤੇ ਇੱਕ ਦੀਵਾਲੀ ਤੇ ਲੋਹੜੀ, ਸਾਡੇ ਜ਼ਿਆਦਾ ਲੋਕ ਲੋਹੜੀ ਮਨਾਉਂਦੇ ਸਨ, ਲੋਹੜੀ ਵੀ ਦੀਵਾਲੀ ਵੀ, ਇਹ ਦੋ ਸਮੇਂ ਬਣਾ।
ਇਹ ਦੀਵਾਲੀ ਨੂੰ ਬਾਪੂ ਜੀ ਘਰ ਦੇ ਵਿੱਚ ਕੀ ਕੁਝ ਬਣਾਉਂਦੇ ਸੀ ਖਾਣ ਲਈ ਉਹਨਾਂ ਦਿਨਾਂ 'ਚ?
ਖਾਣ ਪੀਣ ਨੂੰ ਬਸ ਚੰਗਾ ਚੋਖਾ ਬਣਾ ਲੈਣਾ, ਦੁੱਧ ਘਰ ਦੇ ਹੁੰਦੇ ਸਨ, ਖੋਇਆ ਮਾਰ ਲੈਣਾ, ਕੁਛ ਕਰ ਲਓ, ਕੁਛ ਕਰ ਲਓ, ਭਾਵੇਂ ਦੁੱਧ ਘਿਓ ਹੋਵੇ, ਭਾਵੇਂ ਕੀ ਕਰ ਲੈਂਦੇ ਸਨ।
ਇੱਕ ਬਾਪੂ ਜੀ, ਇਹ ਇੱਧਰ ਰਿਵਾਜ ਸੀਗਾ ਮਸਾਲਾਂ ਲੈ ਕੇ ਘਰੋਂ ਘਰੀ ਤੇਲ ਪਵਾਉਣ ਜਾਂਦੇ ਸੀ ਮੁੰਡੇ, ਵੀ ਤੁਸੀਂ ਉਹ ਸਮੇਂ ਦੇ ਵਿੱਚ ਗਏ ਸੀ ਕਦੀ ਮਸਾਲਾਂ ਲੈ ਕੇ?
ਨਾ ਜੀ, ਅਸੀਂ ਮਸਾਲਾ ਨਹੀਂ ਸਾਂ ਲੈ ਕੇ ਜਾਂਦੇ। ਸਾਡੇ ਤੇ ਰਿਵਾਜ ਸੀ, ਲੱਕੜਾਂ ਗੋਹੇ ਨਾ ਇਹਨਾਂ ਮੁੰਡਿਆਂ ਲੋਹੀ ਨੂੰ ਇਕੱਠੇ ਕਰ ਲੈਣੇ, ਇਕੱਠੇ ਕਰਕੇ ਫਿਰ ਉਹਨੂੰ ਅੱਗ ਲਾ ਦੇਣੀ ਤੇ ਲੋਹੀ ਵਾਲੇ ਦਿਨ ਧੂੰਆਂ ਲਾਉਂਦੇ ਸਨ।
ਅੱਛਾ ਜੀ।
ਤੇ ਲੋਹੀ ਨੂੰ ਮੱਚ ਲਾਣਾ, ਆਖਣਾ ਚਲੋ ਲੋਹੀ ਨੂੰ ਭਾਈ ਮੱਚ ਲਾ ਲਓ, ਤੇ ਉਦੋਂ ਮੱਚ ਲਾ ਕੇ ਫਿਰ ਦੁਆਲੇ ਦੁਆਲੇ ਉੱਥੇ ਬੰਦਿਆਂ ਬਹਿ ਜਾਣਾ। ਤੇ ਹੋਰ ਸਾਡੇ ਕੋਈ ਨਹੀਂ ਸੀ ਗੱਲਬਾਤ।
ਠੀਕ ਹੈ ਜੀ। ਇਹ ਬਾਪੂ ਜੀ, ਲੋਹੜੀ ਨੂੰ ਕੋਈ ਗੁੜ ਵਗੈਰਾ ਵੀ ਵੰਡਦੇ ਹੁੰਦੇ ਸੀ, ਕਿਵੇਂ ਮਨਾਉਂਦੇ ਸੀ ਇਹ?
ਇਹ ਲੋਹੜੀ ਨੂੰ ਸਾਡੇ ਫੁੱਲੇ ਮੱਕੀ ਬਣਾ ਲੈਂਦੇ ਸਨ, ਮੱਕੀ ਘਰਾਂ 'ਚ ਦੇਣੀ, ਨਾਲ ਹੀ ਗੁੜ ਗੜ ਜਿਹਾ ਦੇਣਾ, ਰੋੜੀ ਰੋੜੀ ਨਾਲ ਗੁੜ ਦੇ ਦਿੰਦੇ ਸਨ, ਬਸ ਆਹ ਕੰਮ ਕਰਨਾ। ਤੇ ਲੋਹੜੀ ਨੂੰ ਫੁੱਲੇ ਵੰਡਦੇ ਸਨ। ਇੱਧਰ ਤੇ ਹੁਣ ਫੁੱਲੇ ਫੱਲੇ ਕੋਈ ਨਹੀਂ ਨਾ, ਆਕੂ ਉਂਝੀ ਲੋਹੀ ਮੰਗਦੇ ਫਿਰਦੇ ਨੇ, ਕੋਈ ਕੁਝ ਮੰਗਦੀਆਂ ਨੇ, ਕੋਈ ਕੁਝ।
ਸਹੀ ਗੱਲ ਹੈ ਜੀ।
ਸਾਡੇ ਇਹ ਕੋਈ ਨਹੀਂ ਸੀ ਰਿਵਾਜ। ਸਾਡੇ ਦੇ ਮੁੰਡੇ ਨਾ ਅਗਰ ਲੱਕੜਾਂ ਤੇ ਗੋਹੇ ਇਕੱਠੇ ਕਰ ਲੈਣੇ, ਲੋਹੀ ਵਾਲੇ ਦਿਨ ਮੱਚ ਲਾ ਦਿੰਦੇ ਸਨ।
ਠੀਕ ਹੈ ਜੀ। ਹਾਂਜੀ। ਅੱਛਾ ਜੀ। ਇੱਕ ਬਾਪੂ ਜੀ, ਉਹਨਾਂ ਸਮਿਆਂ ਦੇ ਵਿੱਚ ਤੁਹਾਡੇ ਛੋਟੇ ਹੁੰਦਿਆਂ ਕੋਈ ਪਿੰਡ ਦੇ ਵਿੱਚ ਜਾਂ ਪਰਿਵਾਰ 'ਚ ਛੋਟੀ ਮੋਟੀ ਘਟਨਾ ਵਾਪਰੀ ਹੋਵੇ, ਤੁਹਾਡੇ ਯਾਦ ਹੋਵੇ, ਕੋਈ ਇਸ ਤਰ੍ਹਾਂ ਦੀ ਗੱਲਬਾਤ ਹੈ?
ਘਟਨਾ
ਹਾਂਜੀ, ਕੋਈ ਵੀ ਕਿਸੇ ਛੋਟੀ ਮੋਟੀ ਘਟਨਾ ਵਾਪਰੀ ਹੋਵੇ, ਕਿਸੇ ਦਾ ਕੋਈ ਲੜਾਈ ਝਗੜਾ ਹੋਇਆ ਹੋਵੇ ਜਾਂ ਕੋਈ ਹਾਸੀ ਵਾਲੀ ਗੱਲ ਵਾਪਰੀ ਹੋਵੇ ਉਹ ਸਮਿਆਂ ਦੇ ਵਿੱਚ।
ਜੀ, ਆਹ ਲੜਾਈ ਮਾੜੀਆਂ ਮੋਟੀਆਂ ਸਾਡੇ ਪਿੰਡ ਹੀ ਕਦੀ ਕੋਈ ਲੜਾਈ ਤੇ ਹੋ ਪੈਂਦੀ ਸੀ, ਫਿਰ ਉਂਝ ਮਾੜਾ ਮੋਟਾ ਚਲੋ ਠੀਕ ਹੋ ਜਾਂਦੇ ਸਨ, ਕਰ ਕੁਰ ਲੈਂਦੇ ਸਨ ਉਧਰ ਉਧਰ ਹੀ।
ਇੱਕ ਬਾਪੂ ਜੀ, ਤੁਸੀਂ ਦੱਸਿਆ ਵੀ ਤੁਸੀਂ ਮੱਝੀਆਂ ਚਾਰਦੇ ਹੁੰਦੇ ਸੀ ਉਹ ਸਮਿਆਂ ਦੇ ਵਿੱਚ, ਵੀ ਮੱਝਾਂ ਚਾਰਦੇ ਤੁਸੀਂ ਕੋਈ ਮੁੰਡੇ ਰਲ ਮਿਲ ਕੇ ਕੋਈ ਇਹੋ ਜਿਹੀਆਂ ਖੇਡਾਂ ਖੇਡਦੇ ਹੋਵੋ ਜਾਂ ਕੋਈ ਉੱਥੇ ਕੋਈ ਗੱਲ ਵਾਪਰੀ ਹੋਵੇ ਕੋਈ ਇਸ ਤਰ੍ਹਾਂ ਮੱਝੀਆਂ ਚਾਰਦੇ ਆ, ਉਹ ਕੋਈ ਯਾਦ ਆ ਤੁਹਾਡੇ ਕਹਾਣੀ ਕੋਈ ਇਸ ਤਰ੍ਹਾਂ ਦੀ?
ਹਾਂ ਜੀ। ਹਾਂ ਜੀ। ਜੀ, ਮੱਝਾਂ ਚਾਰਦੇ ਇਸ ਤੋਂ ਹੀ ਮੈਣਾ ਹੁੰਦਾ ਸੀ, ਉਹਦੇ ਜਾ ਕੇ ਅਸਾਂ 4 ਕਿੱਲੇ ਮੈਣਾ ਹੋਣਾ, ਉਹਦੇ ਜਾ ਕੇ ਮੈਸਾਂ ਛੱਡ ਦੇਣੀਆਂ, ਮੈਸਾਂ ਰੱਜ ਲੈਣੀਆਂ। ਫਿਰ ਆ ਕੇ ਉਹ ਮੁੰਡਿਆਂ ਹੁੰਦਿਆਂ ਉਦੋਂ ਕਬੱਡੀ ਕਾਡੀ ਖੇਡਦੇ ਸਾਂ, ਉਦੋਂ ਕਬੱਡੀ ਜੀ ਖੇਡੀ ਜਾਣੀ, ਹੋਰ ਤੇ ਕੋਈ ਇੰਨਾ ਕਰਨਾ ਕੋਈ ਨਾ। ਅਜੇ ਹੈ ਸਾਂ ਹੌਲੀ ਹੌਲੀ, ਜਦੋਂ ਜਦੋਂ ਪਿੰਡੋਂ ਨਿਕਲੇ ਉਦੋਂ 12 ਸਾਲ ਦਾ ਸਾਂ।
ਠੀਕ ਹੈ ਜੀ, ਠੀਕ ਹੈ। ਇੱਕ ਬਾਪੂ ਜੀ, ਇਹ ਨੇੜੇ ਤੁਹਾਡੇ ਪਿੰਡ ਦੇ ਕੋਈ ਸੂਆ ਜਾਂ ਨਹਿਰ ਵਗਦੀ ਸੀ ਜਿੱਥੇ ਤੁਸੀਂ ਕੋਈ ਨਹਾਉਣ ਨੂਣ ਵੀ ਜਾਂਦੇ ਹੋ, ਕੋਈ ਹੈ ਸੀ?
ਹਾਂ ਜੀ, ਸੂਆ ਜਿਵੇਂ ਇੱਥੇ ਆ ਹੈ ਨਾ ਨਾਰ ਆ, ਘਰਾਟਾਂ ਵਾਲੀ, ਏਡੀ ਦੂਰ ਸਾਡੇ ਤੋਂ ਸੂਆ ਸੀ।
ਹਾਂਜੀ।
ਉੱਥੇ ਅਸੀਂ ਕਈ ਮਾਲ ਲੈ ਜਾਂਦੇ ਸਾਂ ਦੁਪਹਿਰੀ ਤੇ ਉੱਥੇ ਜਾ ਕੇ ਬਹਾ ਕੇ ਫਿਰ ਨੁਹਾ ਕੇ ਪਿਛਲੇ ਪਾਰ ਫਿਰ ਲੈ ਆਉਣੀਆਂ ਸੂਏ 'ਚ। ਤੇ ਨਹਿਰ ਤੋਂ ਕੋਈ ਨਹੀਂ ਸੀ ਸਾਡੇ ਨੇੜੇ, ਤੇ ਇੱਕ ਸੂਆ ਹੀ ਸੀ, ਪਾਣੀ ਆ ਜਾਂਦਾ ਸੀ।
ਅੱਛਾ ਜੀ।
ਤੇ ਉਹ ਮੈਸਾਂ ਵਿੱਚ ਨੁਹਾ ਲੈਣੀਆਂ ਤੇ ਨੁਹਾ ਕੇ ਫਿਰ ਅਸੀਂ ਪਿੰਡ ਲੈ ਆਉਣੀਆਂ।
ਠੀਕ ਹੈ ਜੀ।
ਜਿਵੇਂ ਇੱਥੋਂ ਕਰਾ ਇਹ ਆਹ ਵੱਡੀ ਨਹਿਰ ਹੈ ਨਾ, ਇਹ ਆਪਣੇ ਕੋਲੋਂ ਲੱਗਦੀ, ਇਹ ਸੀ, ਇਸ ਸੂਆ ਸੀ।
ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ। ਇੱਕ ਬਾਪੂ ਜੀ, ਉਹ ਸਮਿਆਂ ਦੇ ਵਿੱਚ ਸੰਸਾਰ ਜੰਗ ਲੱਗੀ ਸੀ ਹੱਲਿਆਂ ਤੋਂ ਪਹਿਲਾਂ, ਵੀ ਉਹ ਸਮੇਂ 'ਚ ਆਪਣੇ ਪਰਿਵਾਰ 'ਚੋਂ ਕੋਈ ਫੌਜ ਦੇ ਵਿੱਚ ਹੈਗਾ ਸੀਗਾ?
ਹਾਂਜੀ।
ਜੀ, ਫੌਜ 'ਚ ਇੱਕ ਸਾਡਾ ਭਾਈ ਤੇ ਰਿਹਾ ਸੰਤਾ ਸਿੰਘ।
ਅੱਛਾ ਜੀ।
ਪਰ ਉਹ ਉਂਝ ਸਾਡੇ ਪਤਾ ਨਹੀਂ ਪਹਿਲੋਂ ਦੀ ਗੱਲ ਹੋਵੇਗੀ ਸਾਨੂੰ।
ਹਾਂਜੀ ਹਾਂਜੀ।
ਤੇ ਉਹ ਉਂਝ ਨਾ ਉਹਨੂੰ ਫਿਰ ਇੱਥੇ ਬੰਬ ਲੱਗਾ ਸੀ ਤੇ ਉਹ ਬੰਬ ਉਖੜ ਕੇ ਤੇ ਇੱਥੇ ਹੱਥ ਤੇ ਲੱਗਾ, ਫਿਰ ਉਹਦਾ ਹੱਥ ਵੀ ਕੱਟ ਛੱਡਿਆ ਸਾਨੇ ਤੇ ਉਹ ਹੁਣ ਤੇ ਗੁਜ਼ਰ ਗਿਆ ਹੈ। ਤੇ ਉਹਦਾ ਮੁੰਡੇ ਸ਼ੁੰਡੇ ਉਹਦੇ ਹੈਣ ਪਰਿਵਾਰ।
ਅੱਛਾ ਜੀ। ਠੀਕ ਹੈ ਜੀ, ਠੀਕ ਹੈ। ਉਹ ਵੀ ਇੱਥੇ ਆ ਗਿਆ ਸੀ ਤੁਹਾਡੇ ਨਾਲ ਜੀ?
ਆ, ਉਹ ਨਾਲ ਆ ਗਿਆ ਸੀ।
ਠੀਕ ਹੈ ਜੀ।
ਤੇ ਫਿਰ ਉਹ ਰਿਟਾਇਰ ਹੋ ਕੇ ਨਾ ਫੌਜ ਵਿੱਚੋਂ ਆ ਗਿਆ ਸੀ।
ਠੀਕ ਹੈ ਜੀ।
ਤੇ ਫਿਰ ਉਹਨੂੰ ਬੰਬ ਲੱਗਾ ਸੀ ਇੱਥੇ ਮੋਢੇ ਤੇ।
ਅੱਛਾ ਜੀ।
ਮੋਢੇ ਤੋਂ ਉਫਲ ਕੇ ਇੱਥੇ ਆ ਹੱਥ ਤੇ ਲੱਗਾ, ਫਿਰ ਉਹਦਾ ਹੱਥ ਇੱਕ ਵੱਢਿਆ ਸੀ ਤੇ ਇੱਕ ਹੀ ਸੀ।
ਠੀਕ ਹੈ ਜੀ। ਇੱਕ ਬਾਪੂ ਜੀ, ਉਹ ਸਮਿਆਂ ਦੇ ਵਿੱਚ ਕੋਈ ਕਾਲ ਵਗੈਰਾ ਪੈਂਦੇ ਸੀ ਜਿਹਦੇ ਨਾਲ ਫਸਲਾਂ ਮਰ ਜਾਂਦੀਆਂ ਹੋਣ?
ਨਾ ਜੀ, ਉਦੋਂ ਸਾਡੇ ਹੁੰਦਿਆਂ ਤੇ ਕੋਈ ਕਾਲ ਪਿਆ ਨਹੀਂ, ਨਾ ਸਾਡਾ ਕਦੀ ਪਿੰਡੇ ਫਸਲ ਕੋਈ ਮਰੀਚਿਆ ਹੀ ਸੀ।
ਕੋਈ ਮੀਂਹ ਨਹੀਂ ਸੀ ਜ਼ਿਆਦਾ ਪੈਂਦੇ ਜੀ ਉਦੋਂ?
ਨਾ, ਮੀਂਹ ਜਦੋਂ ਨਿਕਲਿਆ ਨਾ ਉਦੋਂ ਬਹੁਤ ਪਿਆ।
ਅੱਛਾ ਜੀ।
ਉਦੋਂ ਬੜਾ ਪਿਆ ਸੀ, ਤੇ ਨਹੀਂ ਤੇ ਇਹਨਾਂ ਕੋਈ ਖਾਸ ਮੀਂਹ ਬਾਹਲਾ ਪਿਆ ਨਹੀਂ।
ਠੀਕ ਹੈ ਜੀ, ਠੀਕ ਹੈ। ਇੱਕ ਬਾਪੂ ਜੀ, ਜਿਵੇਂ ਹੁਣ ਪਾਰਟੀਆਂ ਨੇ, ਅਕਾਲੀ ਦਲ ਆ, ਕਾਂਗਰਸ ਆ, ਉਦੋਂ ਕੋਈ ਪਾਰਟੀ ਹੁੰਦੀ ਸੀਗੀ?
ਜੀ ਨਾ, ਮੇਰਾ ਤਾਂ ਖਿਆਲ ਕੋਈ ਨਹੀਂ ਸੀ ਹੁੰਦੀ, ਅਸਾਂ ਤਾਂ ਕੋਈ ਪਾਰਟੀ ਇਸ ਤਰ੍ਹਾਂ ਵੇਖੀ ਨਹੀਂ।
ਠੀਕ ਹੈ ਜੀ, ਠੀਕ ਹੈ।
ਹਾਂ, ਇੱਧਰ ਤਾਂ ਹੈਗੀਆਂ।
ਹਾਂਜੀ। ਇੱਕ ਬਾਪੂ ਜੀ, ਜਿਵੇਂ ਆਜ਼ਾਦੀ ਘੁਲਾਟੀਏ ਹੋਏ ਨੇ ਪਿੰਡਾਂ ਦੇ ਵਿੱਚੋਂ, ਸ਼ਹੀਦੀਆਂ ਦਿੱਤੀਆਂ ਨੇ, ਕੁਰਬਾਨੀਆਂ ਕੀਤੀਆਂ ਨੇ ਉਹਨਾਂ ਨੇ, ਵੀ ਤੁਹਾਡੇ ਉੱਥੇ ਪਿੰਡ ਦੇ ਵਿੱਚੋਂ ਕੋਈ ਹੈਗਾ ਸੀ ਆਜ਼ਾਦੀ ਘੁਲਾਟੀਆ?
ਹਾਂ ਹਾਂਜੀ। ਇਹ ਮੇਰਾ ਖਿਆਲ ਹੈ ਰਾਜੇ ਹੀ ਘਲਾਟੀਆ ਦੇ ਕੋਈ ਨਹੀਂ ਸੀ, ਉਹੀ ਤੇ ਮੁੰਡੇ ਸ਼ੁੰਡੇ ਕੌਡੀਆਂ ਕਾਡੀਆਂ ਖੇਡਦੇ ਰਹੇ ਨੇ।
ਠੀਕ ਹੈ ਜੀ। ਇੱਕ ਬਾਪੂ ਜੀ,
ਕੋਈ ਸਾਡੇ ਤੋਂ ਪਹਿਲੋਂ ਭਾਵੇਂ ਹੋਣ, ਸਾਨੂੰ ਕੋਈ ਪਤਾ ਨਹੀਂ।
ਠੀਕ ਹੈ ਜੀ, ਠੀਕ ਹੈ। ਇੱਕ ਬਾਪੂ ਜੀ, ਜਿਵੇਂ ਮਹਾਤਮਾ ਗਾਂਧੀ ਹੋਏ ਨੇ, ਜਵਾਹਰ ਲਾਲ ਨਹਿਰੂ ਹੋਏ ਨੇ, ਮੁਹੰਮਦ ਅਲੀ ਜਿਨਾਹ, ਇਹਨਾਂ ਨੂੰ ਤੁਸੀਂ ਕਦੀ ਵੇਖਿਆ ਤਾਂ ਨਹੀਂ ਸੀ ਤਿੰਨਾਂ ਚੋਂ ਕਿਸੇ ਨੂੰ?
ਹਾਂਜੀ। ਨਾ ਜੀ, ਅਸਾਂ ਇੱਧਰ ਆ ਕੇ ਮੈਂ ਉਦੋਂ ਪਾਣੀਪਤ ਅਸੀਂ ਆਏ ਹਾਂ ਤੇ ਉੱਥੇ ਮੈਂ ਗਾਂਧੀ ਵੇਖਿਆ।
ਅੱਛਾ ਜੀ।
ਤੇ ਇਹ ਸਪੀਡ ਕਰਨ ਲੱਗਾ ਤਾਂ ਅਸੀਂ ਤੁਸੀਂ ਸਿੱਖ ਤੇ ਮੁਸਲਮਾਨ ਇੱਕ ਹੋ ਜਾਓ। ਉਹ ਲੋਕ ਇੱਟੀਂ ਕੱਢਦੇ ਪਏ ਸਾਨੂੰ ਤੂੰ ਉਜਾੜ ਕੇ। ਨਹਿਰੂ ਤੇ ਗਾਂਧੀਆਂ ਨੇ ਅਲਟਾ ਬਲਟੀ ਕੀਤੀ ਸੀ। ਉੱਧਰੋਂ ਸਾਡੇ ਲੋਕ ਨਵੇਂ ਆਏ ਤੇ ਅੱਕੇ ਸਨ।
ਅੱਛਾ ਜੀ।
ਤੇ ਇਹ ਗਾਂਧੀ ਸਪੀਡ ਕਰਨ ਲੱਗਾ ਤੇ ਇਹਨੂੰ ਲੋਕ ਇੱਟੀਂ ਡੈ ਪਏ ਕਰਨ ਲੱਗ ਪਿਆ।
ਅੱਛਾ ਜੀ।
ਇਹ ਮੁਲਕਾਰ ਭਜਾ ਗਏ ਤੇ ਫਿਰ ਇਹਨੂੰ ਤੀਜੇ ਕੁ ਦਿਨ ਕਿਸੇ ਗੋਲੀ ਮਾਰ ਛੱਡੀ, ਖੜਕੇ ਮਾਰੀ, ਤੇ ਇਹ ਗਾਂਧੀ ਫਿਰ ਮਰ ਗਿਆ।
ਅੱਛਾ ਜੀ। ਸਹੀ ਗੱਲ ਹੈ ਜੀ। ਠੀਕ ਹੈ ਜੀ, ਠੀਕ ਹੈ।
ਤੇ ਆਖਣ ਲੱਗੇ ਵੀ ਗਾਂਧੀ ਤੇ ਉਦੋਂ ਨਹਿਰੂ ਸਾਨੂੰ ਉਜਾੜਿਆ, ਨਹੀਂ ਤਾਂ ਅਸੀਂ ਉੱਧਰ ਲੋਕ ਸੌਖੇ ਬੜੇ ਸਾਂ, ਲੋਕ ਰਾਜੀ ਬੜੇ ਸਨ।
ਸਹੀ ਗੱਲ। ਉਹੀ ਤਾਂ ਹੈ ਬਾਪੂ ਜੀ, ਵਧੀਆ ਚਲੋ ਜਿੱਥੇ ਬੈਠੇ ਸੀ ਐਸ ਕਰਦੇ ਹੀ ਰਾਜੇ ਸੀ ਉੱਥੇ।
ਹਾਂ।
ਜਦੋਂ ਇੱਧਰ ਆਏ ਬਹੁਤ ਮੁਸ਼ਕਲਾਂ ਝੱਲੀਆਂ।
ਹਾਂ ਜੀ, ਬਹੁਤ ਮੁਸ਼ਕਲਾਂ ਰਾਹ ਬੜੀਆਂ ਆਈਆਂ, ਫਿਰ ਇੱਥੇ ਆ ਕੇ ਆਈਆਂ। ਫਿਰ ਹੌਲੀ ਹੌਲੀ ਇੱਥੇ ਆ ਖੇਤੀ ਜੀ ਲੱਗ ਗਏ ਕਰਨ, ਰੋਟੀ ਲੱਗ ਗਏ ਖਾਣ।
ਹਾਂਜੀ। ਸਹੀ ਗੱਲ ਹੈ ਜੀ।
ਜਦੋਂ ਅਸੀਂ ਇੱਥੇ ਆਏ, ਅਸਾਂ ਸ਼ਰਾਬ ਵੇਚ ਕੇ ਦਾਣੇ ਲਿਆਉਣੇ ਤੇ ਉਦੋਂ ਕੋਈ ਦਾਣੇ ਕੋਈ ਨਾ ਸਾਨੂੰ ਹੁਣੇ ਲੱਭਣੇ। ਆ ਸ਼ਰਾਬ ਕੱਢ ਕੇ ਤੇ ਉਦੋਂ ਦਾਣੇ ਲੈ ਆਉਣੇ ਵੇਚ ਕੇ।
ਬਹੁਤ ਔਖਾ ਸਮਾਂ ਕੱਢਿਆ ਜੀ।
ਬਹੁਤ।